ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਲਓ ਜੀ, ਅੱਜ ਚੱਲਦਾ ਕੰਮ ਝੋਨਾ ਵਾਢੀ ਦਾ। ਹੁਣ ਤਾਂ ਰੋਜ਼ ਇਹੀ ਕੁਝ ਚੱਲਿਆ ਕਰਨਾ। ਉਧਰ ਝੋਨਾ ਵੱਢਣਾ ਸੀਗਾ ਆਪਣੇ ਨਹਿਰ ਤੇ, ਹੈ ਨਾ, ਰਾਤ ਜਿਹੜੇ ਕੱਲ੍ਹ ਖੱਤੇ ਵੱਢਦੇ ਸੀ ਉਹ ਵੱਢੇ ਗਏ, ਤੇ ਇੱਧਰ ਸਵੇਰੇ ਸਵੇਰੇ ਵੱਢ ਕੇ ਆਏ। ਇੱਧਰ ਆਉਣ ਦਾ ਮਕਸਦ ਅਸੀਂ ਤਾਂ ਆ ਗਏ ਇੱਧਰ, ਕਿਉਂਕਿ ਬਾਈ ਉੱਧਰ ਹੈਗੀ ਆ ਛਠ ਪੂਜਾ ਅੱਜ, ਹੈ ਨਾ। ਉੱਥੇ ਬਾਈ ਇਕੱਠ ਹੋਣਾ ਸ਼ੁਰੂ ਹੋ ਗਿਆ ਰੋਡ ਤੇ, ਫਿਰ ਉੱਥੇ ਸ਼ਾਮ ਨੂੰ ਕੰਬਾਈਨਾਂ ਲੈ ਕੇ ਆਉਣੀਆਂ, ਮਸ਼ੀਨਰੀ ਲੈ ਕੇ ਆਉਣੀ ਬਹੁਤ ਔਖੀ ਹੋ ਜਾਂਦੀ ਆ। ਇਸ ਕਰਕੇ ਆਪਾਂ ਉੱਧਰੋਂ ਮਸ਼ੀਨਾਂ ਟਾਈਮ ਨਾਲ ਹੀ ਮੋੜ ਲਿਆਂਦੀਆਂ ਸੀ ਵੀ ਆ ਜਾਓ ਇੱਧਰ ਹੀ ਵੱਢਦੇ ਆ, ਉੱਧਰ ਕੱਲ੍ਹ ਨੂੰ ਵੱਢ ਲਾਂਗੇ, ਹੈ ਨਾ। ਤੇ ਤਾਂ ਕਰਕੇ ਆਪਾਂ ਇੱਧਰ ਆ ਗਏ, ਨਹੀਂ ਤਾਂ ਉੱਥੇ ਹੀ ਵੱਢੀ ਜਾਣਾ ਸੀਗਾ। ਤੇ ਹੁਣ ਜਿਹੜਾ ਹੈਗਾ ਵਾ ਕੰਮ ਆਪਣਾ ਵਾਢੀ ਦਾ ਚੱਲੀ ਜਾਣਾ ਹੁਣ ਇਹਨੇ, ਵਾਢੀ ਨੇ ਆਪਣੀ ਨੇ। ਤੇ ਆਹ ਖੱਤਾ ਵੱਢਣ ਵਾਲਾ ਸੀਗਾ, ਇਹ ਵੱਢਣ ਵਾਲਾ ਸੀ ਦੁਪਹਿਰੇ। ਇਹਨੂੰ ਹਲਦੀ ਸੀਗੀ ਮਾੜੀ ਮੋਟੀ, ਪਰ ਇੰਨੀ ਨਹੀਂ ਸੀ, ਮਾੜੀ ਮੋਟੀ ਸੀ। ਹੁਣ ਤੁਸੀਂ ਦੇਖੋ, ਦੋਨੇ ਗੱਲਾਂ ਉਹੋ ਜਿਹੀਆਂ ਹੋ ਜਾਂਦੀਆਂ। ਹੁਣ ਆਪਣੇ 3, 3.25 ਕਿੱਲੇ ਸੀਗੇ, ਹੈ ਨਾ। ਤੇ ਹੁਣ ਤੇ ਆਹ ਖੱਤੇ 'ਚ ਦੇਖੋ, ਇਹ ਵੀ ਝੋਨਾ ਉਦੋਂ ਦਾ ਹੀ ਆ, ਹੈ ਨਾ। ਕੁਦਰਤੀ ਮਾਰ ਆ, ਹੈ ਨਾ। ਮੈਂ ਸਮਝ ਨਹੀਂ ਆਉਂਦੀ ਹੁੰਦੀ ਖੇਤ ਦੀ। ਆਹ 3 ਕਿੱਲਿਆਂ 'ਚ ਹੀ 16 ਫੁੱਟੀ ਭਰ ਜਾਣੀ। ਇੱਥੇ ਆਪਣਾ 5 ਕਿੱਲੇ ਦਾ ਖੇਤ ਆ, ਵੀ 3 ਕਿੱਲੇ ਇੱਧਰ ਆ ਤੇ 2 ਕਿੱਲੇ ਉਹ ਪਰਲੇ ਪਾਸੇ ਸੀ ਪਹੀ ਤੋਂ, ਹਨਾ। ਅੱਜ ਮੈਨੂੰ ਲੱਗਦਾ 3 ਕਿੱਲਿਆਂ 'ਚ ਹੀ 16 ਫੁੱਟੀ ਫੁੱਲ ਹੋ ਜਾਣੀ ਆ। ਆ ਮੈਂ ਤੁਹਾਨੂੰ ਦਿਖਾਊਂਗਾ ਜੇ ਫੁੱਲ ਹੋ ਗਈ। ਦੋਨੇ ਮਸ਼ੀਨਾਂ ਚੱਲਦੀਆਂ ਨੇ ਆਪਣੀਆਂ। ਅੱਜ ਮੈਨੂੰ ਲੱਗਦਾ 3 ਕਿੱਲਿਆਂ 'ਚ ਹੀ ਫੁੱਲ ਹੋ ਜਾਣੀ ਆ, ਦੇਖ ਲਓ। ਤੇ ਵੀ ਉਹੀ ਆ ਵੀ ਕੁਝ ਨਹੀਂ ਪਤਾ ਲੱਗਦਾ, ਹਨਾ, ਵੀ ਕਿਵੇਂ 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 ਹੋ ਰਿਹਾ ਵਾ, ਵੀ ਕਿ ਕਿਹੜਾ ਝੋਨਾ ਝਾੜ ਦੇ ਦਿੰਦਾ, ਕਿਹੜਾ ਝੋਨਾ ਝਾੜ ਨਹੀਂ ਦਿੰਦਾ, ਹਨਾ। ਦੋਨੇ ਗੱਲਾਂ ਹੀ ਆ। ਹੁਣ ਆਹ ਦੇਖ ਲਓ ਵੀ 3 ਕਿੱਲਿਆਂ 'ਚੋਂ ਟਰਾਲੀ ਪੂਰੀ ਫੁੱਲ ਹੋ ਗਈ। ਹੁਣ ਤੁਸੀਂ ਲਾ ਲਓ ਹਿਸਾਬ ਕਿ ਇਹ ਵੀ ਤਾਂ ਉਹੀ ਝੋਨਾ ਹੋ ਗਿਆ, ਹਨਾ। ਜੇ ਇੱਕ ਗੱਲ ਦੇਖਦੇ ਆ, ਦੇਖ ਲਓ, ਝੋਨਾ ਉਦੋਂ ਦਾ ਹੀ ਲੱਗਿਆ ਹੋਇਆ, ਹਨਾ, ਉਦੋਂ ਮਾੜਾ ਮੋਟਾ ਲੇਟ ਹੋਊਗਾ। ਤੁਸੀਂ ਦੇਖੋ ਟਰਾਲੀ ਭਰਦੀ, ਠੀਕ ਆ। ਇਹ 6 ਕਿੱਲੇ ਖੱਤਾ ਵਾ, 6 ਕਿੱਲੇ ਖੇਤ ਦੇ ਵਿੱਚੋਂ 14 ਫੁੱਟੀ ਥੱਲਿਓਂ ਭਰ ਕੇ ਚਲੇ ਗਈ, ਹੈ ਨਾ। ਆਹ ਦੇਖ, ਆਹ ਖੱਤੇ ਦੇ ਵਿੱਚੋਂ 14 ਫੁੱਟੀ, ਇਹ ਚੋਂ ਭਰ ਗਈ 14 ਫੁੱਟੀ, ਤੇ 14 ਫੁੱਟੀ ਆ ਹੋਰ ਭਰ ਗਈ। ਹੁਣ ਲਾ ਲਓ ਹਿਸਾਬ ਕਿ ਹੋਰ ਕੀ ਕਰ ਸਕਦੇ ਆ, ਹਨਾ? ਕਿ ਸਮਝੋਂ ਪਰੇ ਆ, ਹਨਾ। ਦੇਖ ਲਾ, ਵਾਹਿਗੁਰੂ ਨੇ ਜਿਹੜੇ ਖੱਤਿਆਂ 'ਚ ਦਾਣੇ ਦੇਣੇ ਆ, ਉਹ ਜੂੰ ਹੀ ਦਿੱਤੇ ਹੋਏ ਆ। ਜਿਨ੍ਹਾਂ 'ਚ ਜਿਹੜਾ ਇੰਨਾ ਸੋਹਣਾ ਝੋਨਾ ਸੀ, ਉਹਨੂੰ ਦਾਣੇ ਨਹੀਂ। ਦੇਖ ਲਓ, ਐਂ ਸਫਾਈਆਂ ਕਰਨੀਆਂ ਪੈਂਦੀਆਂ ਡਿੱਗੀਆਂ ਚੱਕ ਕੇ।
ਜਾਣੀ ਕਿ ਵੀ ਬੰਦੇ ਦੇਖੋ ਆਪਣੇ ਆਪ ਸਾਰੇ ਜਣੇ ਸਫਾਈਆਂ ਕਰਨ ਲੱਗ ਜਾਂਦੇ ਆ। ਅੱਜ ਟਾਈਮ ਨਾਲ ਵਾਢੀ ਹੋ ਗਈ, 5:15 ਹੋਏ ਆ। ਤੇ ਆਹ ਖੇਤ ਸਾਡਾ ਜ਼ਰੂਰੀ ਸੀ ਬਹੁਤ ਵੱਢਣਾ ਤੇ ਵੱਢਿਆ ਗਿਆ। ਹੁਣ ਆਲੂ ਵਾਲਿਆਂ ਦੇ ਮੂਹਰੇ ਕੰਮ ਹੋ ਗਿਆ ਤੇ ਵਾਹਿਗੁਰੂ ਕਰੇ ਜਿਹੜਾ ਪਿਛਲਾ ਝੋਨਾ ਵਾ ਉਹਦਾ ਝਾੜ ਵਧੀਆ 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 ਹੀ ਨਿਕਲੀ ਜਾਵੇ ਤੇ ਇਦਾਂ ਹੀ ਹੋਰ ਵੱਧ ਜਾਵੇ ਤੇ ਦੜਾ ਟੀਕਦਾ ਪੈ ਜਾਵੇ ਤਾਂ ਬਾਹਲੀ ਵਧੀਆ ਗੱਲ ਆ। ਬਾਕੀ ਤਾਂ ਦੇਖੋ ਮੂੰਹ ਆ, ਮੂੰਹ ਨੂੰ ਦੁੱਖ ਤਾਂ ਲੱਗਦਾ ਨਹੀਂ, ਬੋਲਣ ਨੂੰ ਨਾ ਜ਼ੋਰ ਲੱਗਦਾ। ਇਹ ਜੀਭ ਹੈ ਹੀ ਚੀਜ਼ ਇਹੋ ਜਿਹੀ ਆ, ਬੁਲਾ ਬਥੇਰਾ ਕੁਝ ਦਿੰਦੀ ਆ ਪਰ ਪਤਾ ਨਹੀਂ ਲੱਗਦਾ ਹਨਾ। ਤੇ ਆਪਣਾ ਪੇਂਟਰ ਵੀ ਗਿਆ ਹੋਇਆ ਸੀ ਪਿੰਡ ਨੂੰ, ਅੱਜ ਮਸਾਂ ਬੁਲਾਇਆ, ਗਾਲਾਂ ਗੂਲਾਂ ਕੱਢ ਕੇ ਮਸਾਂ ਅੱਜ ਬੁਲਾਇਆ। ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਹੁਣ ਟਰੈਕਟਰਾਂ ਕੋਲੇ, ਕਿਉਂਕਿ ਬਹੁਤ ਵੀਰਾਂ ਨੂੰ ਸਬਰ ਆ, ਇੰਤਜ਼ਾਰ ਆ ਵੀ ਟਰੈਕਟਰ ਠੀਕ ਹੋਣ, ਜਲਦੀ ਦੇਖਣ ਨੂੰ ਮਿਲਣ। ਮੈਨੂੰ ਆਪ ਖੁਦ ਨੂੰ ਆ ਵੀ ਮੈਂ 5630 ਚਲਾਵਾਂ, ਹੁਣ ਵਾਹੀ ਹੋਣੀ ਆ ਤੇ ਹੁਣ 5630 ਚਲਾਈਏ। 4710 ਦੇਖ ਲਓ, ਇੰਨਾ ਫਰਕ ਹੁੰਦਾ। ਮੈਂ ਉਦਣ ਮਾੜਾ ਜਿਹਾ 4710 ਚਲਾਇਆ ਰੋਡ ਤੇ ਹਨਾ, ਥੋੜਾ ਜਿਹਾ ਕਿ ਥੋੜਾ ਜਿਹਾ ਗੇੜਾ ਦਿੱਤਾ। ਇਹ ਬੰਦੇ ਉਦਣ ਦੇ ਕਹਿੰਦੇ ਬਾਈ ਜੀ ਪੂਰਾ ਸੈੱਟ ਹੋ ਗਿਆ, ਪੂਰਾ ਸੈੱਟ ਹੋ ਗਿਆ। ਮੈਂ 4710 ਮਾੜਾ ਜਿਹਾ ਚਲਾਇਆ ਰੋਡ ਤੇ, ਰੋਡ ਤੇ ਚਲਾ ਕੇ ਥੋੜਾ ਜਿਹਾ ਦੂਰ ਗਿਆ, ਉਹ ਨਾ ਟਿਕਦਾ ਨਹੀਂ ਸੀ ਸਟੀਅਰਿੰਗ ਉਹਦਾ। ਮੈਂ ਡੈਡੀ ਨੂੰ ਦੱਸਿਆ ਜਦੀ, ਡੈਡੀ ਕਹਿੰਦੇ ਵੀ ਚੱਲ ਵੀ ਸਟੀਅਰਿੰਗ ਵੀ ਖੋਲ ਦੋ, ਆਰਬੀ ਡੋਲ ਵੀ ਖੋਲ ਦੋ। ਸਟੀਅਰਿੰਗ ਤੇ ਆਰਬੀ ਡੋਲ ਦੋਨੇ ਖੋਲ ਕੇ ਉਹ ਹੁਣ ਦਿੱਤੇ ਹੋਏ ਆ ਸੈੱਟ ਕਰਾਉਣੇ, ਕਿਉਂਕਿ ਖਰਾਬੀ ਉਹਨਾਂ 'ਚ ਹੀ ਸੀ। ਸਟੀਅਰਿੰਗ ਟਿਕੇ ਨਾ ਬੰਦਾ, ਉਹ ਫਿਰ ਟਰੈਕਟਰ ਹੀ ਨਹੀਂ ਟਿਕਦਾ। ਤੇ ਸਪਿੰਡਲ ਤਾਂ ਖੋਲ ਕੇ ਗਰੀਸ ਕਰਤੇ ਸੀ। ਦੋ ਹੀ ਨੁਕਸ ਹੁੰਦੇ ਆ, ਜਾਂ ਤਾਂ ਸਪਿੰਡਲ ਟਾਈਟ ਹੁੰਦੇ ਆ, ਗਰੀਸ ਨਾ ਦਿੱਤਾ ਹੋਵੇ, ਜਾਮ ਹੋਏ ਹੋਣ ਹਨਾ। ਤੇ ਸਾਡੇ ਬਾਪੂ ਨੂੰ ਵੀ ਇਹ ਆ ਕਿ ਕੋਈ ਚੀਜ਼ ਖਰਾਬ ਨਹੀਂ ਰਹਿਣ ਦੇਣੀ, ਵੀ ਉਹਨੂੰ ਠੀਕ ਕਰਵਾਓ। ਬਾਪੂ ਮੈਨੂੰ ਕਹਿੰਦਾ ਵੀ ਉਹ ਸਟੀਅਰਿੰਗ ਵਾਲਾ ਤਾਂ ਓਕੇ ਸੀਗਾ ਕੰਮ, ਕਿ ਜਾਣੀ ਕਿ ਸਪਿੰਡਲਾਂ ਵਾਲਾ, ਕਿਉਂਕਿ ਸਪਿੰਡਲਾਂ ਨੂੰ ਗਰੀਸ ਕਰਤਾ ਸੀਗਾ। ਤੇ ਜਿਹੜਾ ਆਰਬੀ ਡੋਲ ਤੇ ਪਾਵਰ ਸਟੀਅਰਿੰਗ ਦੇ ਵਿੱਚ ਨੁਕਸ ਹੋ ਸਕਦਾ ਸੀ। ਤੇ ਫਿਰ ਉਹ ਦੋਨੇ ਚੀਜ਼ਾਂ ਖੋਲ ਕੇ ਦਿੱਤੀਆਂ ਕੱਲ, ਤੇ ਸ਼ਾਇਦ ਮੈਨੂੰ ਲੱਗਦਾ ਅੱਜ ਜਾਂ ਸਵੇਰੇ ਹੋ ਜਾਣਗੀਆਂ ਲੋਡ, ਤੇ ਫਿਰ ਉਹ ਵੀ ਕੱਸਦੇ ਆ ਹੁਣ। ਤਾਂ ਉਹ ਬੰਦ ਕਰਿਆ ਸੀ ਟਰੈਕਟਰ। ਲਓ ਵੀ ਵੀਰੇ, ਰੇਡੀਏਟਰ ਓਰੀਜਨਲ ਲਾਤਾ ਇਹਦੇ, ਜਿਹੜਾ ਵੀਰ ਜੀ ਦੇ ਕੇ ਗਏ ਸੀ ਆਪਾਂ ਨੂੰ। ਤੇ ਆਹ ਪੱਤੀ ਵੀ ਮਗਰਲੀ ਸਹੀ ਆਪਣੇ ਕੋਲ ਪੁਰਾਣੀ ਪਈ ਸੀ। ਤੇ ਆਹ ਪੈਪਾਂ ਪੂਪਾਂ ਦੇਖੋ ਫਿੱਟ ਕਰਤੀਆਂ ਐਨ ਪੂਰੀਆਂ ਆਪਣੇ ਮਿਸਤਰੀ ਸੋਨੀ ਬਾਈ ਨੇ। ਤੇ ਬਾਕੀ ਸਾਰਾ ਕੁਝ ਓਕੇ ਆ ਹੁਣ। ਤੇ ਪੇਂਟਰ ਆਪਣਾ ਲੱਗ ਗਿਆ ਸ਼ੋਅ ਨੂੰ ਇਹਦੀ ਨੂੰ 75, 56, 30 ਦਿਨ। ਇਹਦੀਆਂ ਡੈਕਸ਼ਨਾਂ ਚੈੱਕ ਕਰ ਲਈਆਂ ਸੀਗੀਆਂ, ਇੱਕ ਖਰਾਬ ਸੀਗਾ, ਉਹਨੂੰ ਉਹ ਵੀ ਲੋਟ ਕਰਤਾ। ਤੇ ਹੁਣ 2-3 ਦਿਨ ਲੱਗ ਜਾਣਗੇ ਇਹਨੂੰ ਤਿਆਰ ਕਰਦੇ ਨੂੰ, 3 ਦਿਨਾਂ 'ਚ ਇਹ ਹੋ ਜੂ। ਤੇ ਫਿਰ ਉਸ ਤੋਂ ਬਾਅਦ 7500 ਦੀ ਵਾਰੀ ਆ। 7500 ਦੇ ਰਿਮ ਮਗਰਾੜ ਤੇ ਸ਼ੋਅ ਤਾਂ ਹੋਈ ਪਈ ਆ। ਬਸ ਇਹਦੇ ਨਾ ਆਹ ਦੇ ਆਹ ਖਰਾਬ ਸੀਗੇ ਐਕਸਲ, ਇਹ ਦੋਨੇ ਐਕਸਲ ਦੋਨੇ ਖਰਾਬ ਸੀ, ਇੱਕ ਗਰਾਰਾ ਖਰਾਬ ਸੀ ਤੇ ਉਹ ਮੈਂ ਲੈ ਆਂਦੇ ਆ, ਕੱਲ੍ਹ ਨੂੰ ਪਾਉਣਗੇ ਆ ਕੇ। ਤੇ ਖੋਲ੍ਹਿਆ ਹੋਇਆ ਸਾਰਾ ਕੁਛ। ਤੇ ਬਾਕੀ ਆਹ ਦੇਖੋ ਨਾ, ਇਦਾਂ ਗੰਦ ਗੁੰਦ ਜੰਮਿਆ ਹੋਇਆ, ਇਹ ਧੋਣਾ ਹੁਣ ਕੱਲ੍ਹ ਨੂੰ। ਬਾਕੀ ਤੁਸੀਂ ਇੱਕ ਗੱਲ ਦੇਖੋ, ਨੋਟ ਕਰੋ, ਇੰਜਣ ਦੇ ਬਾਡੀ ਲਾਈਨ ਦੇ ਵਿੱਚੋਂ ਕਿਸੇ ਪਾਸੇ ਵੀ ਟੁੱਟ ਭੱਜ ਨਹੀਂ ਸੀ ਟਰੈਕਟਰ ਦੇ। ਆਪਾਂ ਤਾਂ ਫੈਨ ਹੋ ਗਏ ਸੀਗੇ ਵੀ ਲੈਣ ਦੇ। ਦੇਖੋ ਜਿਹੜੀ ਸ਼ੋਅ ਆ, ਜੇ ਨਾ ਪੰਜਾਬ ਦਾ ਟਰੈਕਟਰ ਆ ਜਾਂ ਪੈਸੇ ਜ਼ਿਆਦੇ ਮੰਗ ਰਿਹਾ ਬੰਦਾ, ਫਿਰ ਉਹਦੀ ਸ਼ੋਅ ਤੇ ਮਗਰਾੜ ਮਾਇਨੇ ਰਖਾਉਂਦੇ ਆ ਵੀ ਹਾਂ ਯਾਰ, ਸ਼ੋਅ ਤੇ ਮਗਰਾੜ ਸਹੀ ਹੋਣ। ਜਦ ਆਪਾਂ ਪੈਸੇ ਘੱਟ ਲਾਏ ਆ, ਫਿਰ ਸ਼ੋਅ ਮਗਰਾੜ ਨਾ ਦੇਖੇ। ਜੇ ਪੈਸੇ ਘੱਟ ਲੱਗਦੇ ਹੋਣ, ਫਿਰ ਆਪਾਂ ਨੂੰ ਬਾਡੀ ਲਾਈਨ ਦੇਖਣੀ ਚਾਹੀਦੀ ਵੀ ਬਾਡੀ ਲਾਈਨ ਕਿੱਥੋਂ ਟੁੱਟੀ ਹੋਈ ਆ, ਕਿੱਥੇ ਵੈਲਡਿੰਗ ਆ, ਕਿੱਥੋਂ ਭੰਨ ਹੋਇਆ। ਹੁਣ ਤੁਸੀਂ ਆਹ ਦੇਖ ਲਓ, ਆਪਣੇ ਆਪ ਲਾ ਲਓ ਕਿ ਆਹ ਨਟ ਖੁੱਲ੍ਹੇ ਹੋਏ ਆ, ਇਹ ਲੈਫਟ ਟਾਪੇ ਦੇ ਨਟ ਆ, ਤੁਸੀਂ ਦੇਖ ਲਓ, ਹਿਸਾਬ ਲਾਓ, ਠੀਕ ਨੀ? ਨਾ ਆਹ ਨਟ ਖੁੱਲ੍ਹੇ ਹੋਏ ਸੀ ਬਾਈ ਇਹਦੇ, ਠੀਕ ਆ। ਆਹ ਗੇਅਰ ਆਪਾਂ ਪੱਟਿਆ ਉਦਣ, ਕਿਉਂ ਗੇਅਰ ਪੱਟਣ ਦਾ, ਆਹ ਨਟ ਆਪਾਂ ਖੋਲ੍ਹੇ ਆ। ਇਹ ਤਾਂ ਪੱਟਿਆ ਸੀਗਾ ਕਿਉਂਕਿ ਲੋ ਗੇਅਰ ਦਾ ਗਰਾਰਾ ਫਸਿਆ ਹੋਇਆ ਸੀ, ਜਾਮ ਹੋਇਆ ਹੋਇਆ ਸੀਗਾ, ਹਾਈ ਗੇਅਰ ਨਹੀਂ ਸੀ ਨਿਕਲਦਾ। ਤੇ ਬਸ ਉਹ ਪੱਟ ਕੇ ਇੱਕ ਵਾਰ ਉਹ ਕਰਤਾ ਤੇ ਹੁਣ ਸਾਰਾ ਕੁਝ ਦੇਖੋ ਸਹੀ ਹੋ ਗਿਆ। ਲੈ, ਇਹਦਾ ਬਾਹਲਾ ਨਜ਼ਾਰੇ ਦਾ ਟਰੈਕਟਰ ਰਹੂਗਾ ਲੋ ਹਾਈ ਵਾਲਾ ਤਾਂ, ਠੀਕ ਨੀ? ਇਹਦਾ ਸਟੀਅਰਿੰਗ ਵੀ ਬਹੁਤ ਛੋਟਾ, ਬਹੁਤ ਨਜ਼ਾਰੇਦਾਰ ਸਟੀਅਰਿੰਗ ਵੀਲ ਆ ਇਹਦਾ ਵੀ। ਤੇ ਇਹ ਵੀ ਨਹੀਂ ਕਿਤੋਂ ਮਿਲਦਾ, ਨਾ ਆਪਾਂ ਇਹਦਾ ਚੇਂਜ ਕਰਨਾ, ਨਾ ਉਹਦਾ ਚੇਂਜ ਕਰਨਾ, ਉਹਦਾ ਵੀ ਓਰੀਜਨਲ ਹੀ ਰੱਖਣਾ। ਤੇ ਉਹੀ ਗੱਲ ਆ ਕਿ ਬਾਡੀ ਲਾਈਨ ਹਨਾ। ਤੇ ਵਾਟਰ ਬਾਡੀ ਇਹਦੀ ਚੇਂਜ ਕਰੀ ਹੋਈ ਆ, ਵਾਟਰ ਬਾਡੀ ਖਰਾਬ ਹੋਈ ਹੋਣੀ ਆ, ਚਲੋ ਵਾਟਰ ਬਾਡੀ ਚੇਂਜ। ਦੇਖੋ ਸਾਰੇ ਟਰੈਕਟਰ ਦੇ ਵਿੱਚੋਂ ਦੋ ਚੀਜ਼ਾਂ ਚੇਂਜ ਹੋਈਆਂ, ਇੱਕ ਵਾਟਰ ਬਾਡੀ ਤੇ ਇੱਕ ਆਹ ਥੱਲੇ ਵਾਲੀ ਸ਼ਾਫਟ, ਬਸ ਹੋਰ ਕੋਈ ਚੀਜ਼ ਨਹੀਂ। ਆਹ ਪੈਪਾਂ ਬਦਲੀ ਕਰਕੇ ਪਾਈਆਂ ਆ ਪਤੰਦਰਾਂ ਨੇ, ਇਹਦੀ ਪੈਪ ਉਹਦੇ ਪਾਈ ਹੈ, ਉਹਦੀ ਪੈਪ ਇਹਦੇ। ਹੁਣ ਮੈਂ ਤਾਂ ਨਹੀਂ ਬਦਲਾਈ, ਮੈਂ ਕਿਹਾ ਚੱਲ ਰੰਗ ਤਾਂ ਹੋ ਹੀ ਜਾਣਾ, ਕਾਹਨੂੰ ਪੰਗੇ ਲੈਣੇ। ਆਹ ਦੇਖੋ ਇਹਦੀਆਂ ਪੈਪਾਂ ਵੀ ਐਨ ਪੂਰੀਆਂ ਗੁਣੀਆਂ 'ਚ ਕਰਕੇ ਲਾਤੀਆਂ ਸੀਗੀਆਂ। ਤੇ ਸਲਾਂਸਰ ਆਪਾਂ ਇਹਦਾ ਨਹੀਂ ਬਦਲਣਾ, ਇਹਨੂੰ ਹੀ ਲੋਟ ਕਰਕੇ ਲਾ ਲੈਣਾ। ਤੇ ਉਹ ਮਨਜੀਤ ਵੀਰੇ ਕੋਲੇ ਪਿਆ ਵਾ, ਮਹਿਰਾਜ ਵਾਲੇ ਕੋਲ, ਜੇ ਉਹਨਾਂ ਨੂੰ ਲੱਭ ਗਿਆ ਫਿਰ ਉਹਨਾਂ ਤੋਂ ਚੌੜੇ ਵਾਲਾ ਵੀ ਲੈ ਆਉਣਾ ਆਪਾਂ। ਬਥੇਰਾ ਵੀਰ ਆਪਾਂ ਨੂੰ ਜਵਾਬ ਨਹੀਂ ਦਿੰਦੇ ਵੀਰ ਹੋਣੀ ਕਿਸੇ ਵੀ ਚੀਜ਼ ਤੋਂ। ਆਹ ਰਬੜਾਂ ਜਿਹੀਆਂ ਵੀ ਲਿਆਇਆ ਹੋਇਆ ਮੈਂ ਸਾਰੀਆਂ ਪਾਉਣ। ਤੁਸੀਂ ਆਹ ਦੇਖੋ ਨਾ ਇਹਦਾ ਆਹ ਟੁੱਟਿਆ ਹੋਇਆ ਹਨਾ, ਤੇ ਨਹੀਂ ਬਹੁਤ ਟਰੈਕਟਰਾਂ ਦੇ ਆਹ ਚੀਜ਼ ਟੁੱਟ ਜਾਂਦੀ ਹੈ, ਪਰ ਇਹਦਾ ਕੋਈ ਨਹੀਂ ਇਹ ਟੁੱਟਿਆ।
ਤੇ ਕੋਈ ਆਰਮ ਨਹੀਂ ਟੁੱਟੀ ਹੋਈ, ਕੋਈ ਮਗਰੋਂ ਨਹੀਂ ਕਿਸੇ ਪਾਸਿਓਂ ਟਰੈਕਟਰ ਖੁੱਲ੍ਹਿਆ ਸੀ। ਤੇ ਇਦਾਂ ਹੀ ਉਹਦਾ ਸੀ ਬਾਈ 5630 ਦਾ। 5630 ਦੀ ਬਾਡੀ ਲਾਈਨ ਬਿਲਕੁਲ ਓਕੇ ਸੀ, ਕੋਈ ਵੀ ਪ੍ਰੋਬਲਮ ਨਹੀਂ ਸੀ ਬਾਡੀ ਲਾਈਨ। ਆਹ ਦੇਖ ਲਓ, ਖੁੱਲ੍ਹੀ ਨਹੀਂ ਹੋਈ ਲਿਫਟ, ਹਨਾ। ਤੇ ਨਾ ਬਾਈ ਇਹਦਾ ਗੇਅਰ ਖੁੱਲ੍ਹਿਆ ਹੋਇਆ ਸੀ ਤੇ ਕੋਈ ਵੀ ਚੀਜ਼ ਨਹੀਂ ਸੀ ਖੁੱਲ੍ਹੀ। ਹੈੱਡ ਇਹਦਾ ਆਪਾਂ ਚੱਕਿਆ ਪਹਿਲੀ ਵਾਰ। ਆਹ ਵੀ ਜੈਨ ਖਰਾਬ ਸੀਗੇ, ਤਾਂ ਕਰਕੇ ਆਹ ਇਹਨੂੰ ਰੰਗ ਚੜ੍ਹ ਗਿਆ, ਦੇਖੋ, ਠੀਕ ਨੀ। ਆਲਟਰਨੇਟਰ ਇਹਦਾ ਨਾਲ ਦਾ ਹੀ ਆ, ਇਹਦਾ ਟਾਪਾ ਜਿਹਾ ਨਹੀਂ ਸੀ, ਉਹ ਮੈਂ ਲੈ ਆਇਆ। ਆਹ ਅਲਾਈਨਮੈਂਟ ਥੋੜ੍ਹੀ ਜਿਹੀ ਗਲਤ ਆ, ਦੇਖੋ, ਆਊਟ ਹੋਈ ਹੋਈ ਆ। ਇਹ ਹਜੇ ਫਿੱਟ ਕਰਨਾ, ਇਹਨੂੰ ਫਿੱਟ ਕਰਵਾਉਂਦੇ ਆ। ਰੇਡੀਏਟਰ ਠੀਕ ਹੀ ਰਿਹਾ, ਪਾਣੀ ਘਟਿਆ ਨਹੀਂ, ਪੂਰੇ ਦਾ ਪੂਰਾ ਪਾਣੀ ਖੜਾ ਵਾ ਜਿੰਨਾ ਪਾਇਆ ਸੀਗਾ ਰੇਡੀਏਟਰ 'ਚ। ਤੇ ਇਹ ਵੀ ਟਰੈਕਟਰ ਦੀ ਬਾਡੀ, ਇਹਦਾ ਇੱਕ ਐਕਸਲ ਖਰਾਬ ਸੀਗਾ, ਇੱਕ ਐਕਸਲ ਖਰਾਬ ਸੀ ਤੇ ਇੱਕ ਆਪਣਾ ਇਹਦਾ ਉਹ ਖਰਾਬ ਸੀਗਾ, ਜਿਹੜਾ ਆਪਣਾ ਹੈੱਡ ਦੇ ਉੱਤੇ ਪਾਣੀ ਆਇਆ ਸੀ, ਇੱਕ ਪਿਸਟਨ ਦੇ ਉੱਤੇ ਬਸ। ਤੁਸੀਂ ਆਹ ਦੇਖ ਲਓ, ਆਹ ਰਬੜਾਂ ਵੀ ਓਰੀਜਨਲ ਆ, ਹਨਾ, ਵੀ ਨਾਲ ਦੀ ਆ ਓਰੀਜਨਲ। ਤੇ ਆਹ ਡੂੰ ਡੂੰ ਜੇ ਵੀ ਬਾਹਲੇ ਨਹੀਂ ਘਸੇ, ਮਾੜੇ ਮੋਟੇ ਘਸੇ ਹੋਏ ਆ, ਕੋਈ ਇੰਨੇ ਨਹੀਂ ਘਸੇ ਹੋਏ ਦੋਨੇ ਪਾਸੇ ਵਾਲੇ। ਤੇ ਆਹ ਵੀ ਆਪਾਂ ਨਵੇਂ ਲੈ ਆਏ ਸੀਗੇ, ਡੂੰ ਡੂੰ ਜੇ ਹੈਗੇ ਆ। ਤੇ ਇਹਦਾ ਵੀਲ ਤਾਂ ਸੋਹਣਾ ਹੀ ਆ, ਤਾਰਾਂ ਵੀ ਆਪਾਂ ਨਵੀਆਂ ਲੈ ਆਏ, ਸਾਰਾ ਕੁਛ ਸਮਾਨ ਸਾਰਾ ਲੈ ਆਂਦਾ, ਹੁਣ ਕੋਈ ਰਹਿੰਦਾ ਨਹੀਂ ਹੈਗਾ ਸਮਾਨ। ਸ਼ੈਵ ਯਾਰ, ਆਪਾਂ ਉਹਦੇ ਸਟਿੱਕਰ ਨਹੀਂ ਲਾਏ। ਹਾਂ, ਉਹਨੂੰ ਹੁਣ ਜੇ ਖੜਾ ਵਾ ਤਾਂ ਕੱਲ੍ਹ ਨੂੰ ਸਵੇਰੇ ਸਵੇਰੇ ਲਾ ਦੀਂ ਯਾਰ ਉਹਦੀ ਝੁੱਟੀ। ਹੈਂ, ਸਟਿੱਕਰ ਤਾਂ ਅੰਦਰ ਹੀ ਪਏ ਆ ਸਾਰੇ, ਜਿਹੜੇ ਜਿਹੜੇ ਸਟਿੱਕਰ ਲੱਗਣੇ ਆ ਵੀਰ ਬਣਿਆ ਦੇਖ ਕੇ ਲਾ ਦੀਂ। ਇੱਕ ਨਾ ਬਹੁਤ ਵੀਰ ਨੂੰ ਸ਼ੌਂਕ ਆ ਫੋਰਡ ਦਾ, ਹਨਾ, ਫੋਰਡ ਦੀ ਮੋਡੀਫਿਕੇਸ਼ਨ ਕਰਾਉਣ ਦਾ। ਪਰ ਮੈਂ ਇੱਕ ਗੱਲ ਕਹਿੰਦਾ ਵੀਰੇ, ਦੇਖੋ, ਤੁਸੀਂ ਫੋਰਡ ਦੀ ਮੋਡੀਫਿਕੇਸ਼ਨ ਕਰਾਉਣੀ ਆ, ਹਨਾ, ਪਰ ਵੀਰੇ ਜਿਹੜਾ ਇਹਨੂੰ ਬਿਨਾਂ ਪਾਵਰ ਸਟੀਅਰਿੰਗ ਦਾ ਸਵਾਦ ਆ ਨਾ, ਜਿਹੜਾ ਆਹ ਹਿੱਸੇ ਦਾ, ਉਹ ਇਹਦਾ ਹੀ ਸਵਾਦ ਆ। ਤੁਸੀਂ ਮੋਡੀਫਿਕੇਸ਼ਨ ਤਾਂ ਕਰਾਉਣ ਲੱਗ ਜਾਂਦੇ ਹੋ। ਦੇਖੋ, ਫੋਰਡ ਨੂੰ ਨਾ ਓਰੀਜਨਲ ਦੇ ਵਿੱਚ ਜੇ ਰੱਖਾਂਗੇ ਨਾ, ਚਲਾਉਣ ਦਾ ਸਵਾਦ ਜ਼ਿਆਦਾ ਆ। ਜੇ ਆਪਾਂ ਰੱਖਣਾ ਵੀ ਸ਼ੌਂਕ ਨਾਲ ਆ ਤੇ ਫਿਰ ਇਹਨੂੰ ਪਾਵਰ ਸਟੀਅਰਿੰਗ ਕਰਾ ਦਿੰਦੇ ਆ ਤਾਂ ਉਹ ਮਜ਼ਾ ਨਹੀਂ ਰਹਿੰਦਾ। ਤੇ ਇੱਕ ਬਹੁਤ ਸਾਡੇ ਵੀਰ ਆ, ਉਹ ਆ ਪਾਇਦਾਨ ਹਰੇਕ ਟਰੈਕਟਰ ਦਾ ਚੇਂਜ ਕਰਵਾ ਦਿੰਦੇ ਆ। ਵੀਰੇ, ਜਿਹੜੀ ਫੋਰਡ ਦੀ ਚਲਾਉਣ ਦਾ ਸਵਾਦ ਆ, ਚਾਹੇ ਟੌਰੀ ਗੇੜਾ ਵੀ ਦੇਣਾ, ਉਹ ਸਵਾਦ ਹੀ ਇਹਦੇ ਨਾਲ ਆਹ ਪਾਇਦਾਨਾਂ ਨਾਲ। ਵੀ ਜਿਹੜੇ ਆਹ ਪਾਇਦਾਨ, ਉਹ ਜਿਹੜੇ ਉੱਚੇ ਲਵਾ ਦਿੰਦੇ, ਉਹ ਤਾਂ ਊਈਂ ਬੇਕਾਰ ਆ। ਉਹ ਇਹਦੇ ਕਿੱਥੋਂ ਜੱਚਦੇ ਆ ਯਾਰ, ਨਹੀਂ ਜੱਚਦੇ। ਫੋਰਡ ਫੇਰ ਫੋਰਡ ਨਹੀਂ ਰਹਿੰਦਾ।
ਜਿਹੜੇ ਟਰੈਕਟਰ ਨਾ ਆਈ, ਜਿਵੇਂ ਹੁਣ ਚਲੋ ਜਿਵੇਂ ਹੁਣ ਉਹ ਫਾਰਮ ਟਰੈਕ ਆਪਾਂ 65 ਕਲਰ ਕਰਾਇਆ, ਉਹ ਕਰਵਾਇਆ ਪਾਵਰ ਸਟੀਅਰਿੰਗ, ਉਹਨਾਂ ਦਾ ਸਟੀਅਰਿੰਗ ਬਹੁਤ ਭਾਰਾ ਵਾ, ਹਨਾ। ਉਹਨਾਂ ਤੋਂ ਆਪਾਂ ਕੰਮ ਉਹੋ ਜਿਹਾ ਲੈਣਾ ਸੀ ਤੇ ਉਹ ਸਟੀਅਰਿੰਗ ਮੁੜ ਜਾਂਦੇ ਆ। ਉਹ ਆਪਾਂ ਸ਼ੌਂਕ ਨੂੰ ਨਹੀਂ ਰੱਖੇ, ਉਹ ਆਪਾਂ ਕੰਮ ਲੈਂਦੇ ਹਾਂ ਉਹਨਾਂ ਤੋਂ ਪੂਰਾ ਠੋਕਵਾਂ। ਹੁਣ ਇਹ ਸ਼ੌਂਕ ਨੂੰ ਰੱਖਿਆ, ਜੇ ਹੁਣ ਇਹਦਾ ਪਾਵਰ ਸਟੀਅਰਿੰਗ ਕਰਾਤਾ ਇਹਦਾ ਜਲੂਸ ਨਿਕਲ ਜਾਣਾ, ਕਿਉਂਕਿ ਫੋਰਡ ਦੀ ਟੌਰ ਨਹੀਂ ਰਹਿੰਦੀ, ਮੂਹਰੋਂ ਉੱਚਾ ਹੋ ਜਾਣਾ, ਉਹ ਸਿੱਧਾ ਹਿੱਸਾ ਲਵਾਏ ਤੇ ਇਹਦੇ ਨੇ ਕੰਮ ਛੱਡ ਦੇਣਾ। ਤੇ ਇਹੀ ਗੱਲ ਆ ਕਿ ਜੇ ਆਪਾਂ ਇਹਨੂੰ ਓਰੀਜਨਲ, ਜੇ ਤੁਸੀਂ ਮੋਡੀਫਿਕੇਸ਼ਨ ਕਰਾਉਣੀ ਆ, ਘਰੇ ਘਰ ਦਾ ਸ਼ਿੰਗਾਰ ਬਣਾ ਕੇ ਖੜਾਉਣਾ, ਤਾਂ ਉਹਨੂੰ ਓਰੀਜਨਲ ਦੇ ਵਿੱਚ ਖੜਾਓ ਵੀ ਠੀਕ ਆ, ਰੰਗ ਕਰਾ ਲਓ, ਕੋਈ ਗੱਲ ਨਹੀਂ, ਪਰ ਉਹਨੂੰ ਖੜਾਇਆ ਵੀਰ ਓਰੀਜਨਲ ਦੇ ਵਿੱਚ ਕਰੋ, ਵੀ ਓਰੀਜਨਲ ਰੱਖਿਆ ਕਰੋ, ਤਾਂ ਉਹਦਾ ਸਵਾਦ ਆਉਂਦਾ। ਫੋਰਡ ਫੇਰ ਵੱਜਦਾ ਵਾ, ਨਹੀਂ ਫਿਰ ਫੋਰਡ ਨਹੀਂ ਵੱਜਦਾ ਉਹ, ਜੇ ਆਪਾਂ ਉੱਪਰ ਵੀ ਚਕਾ ਦਿੰਦੇ ਆ। ਹਾਂ, ਤੇਲ ਵਾਲੇ ਬ੍ਰੇਕ, ਯਾਨੀ ਕਿ ਮਗਰਲੇ ਬੰਦ ਬ੍ਰੇਕ ਜ਼ਰੂਰ ਕਰਾ ਲਓ, ਪਰ ਆਹ ਚੀਜ਼ ਦਾ ਧਿਆਨ ਰੱਖਿਓ। ਫਿਰ ਮੋਡੀਫਿਕੇਸ਼ਨ ਕਰਨ ਦਾ ਕੋਈ ਫਾਇਦਾ ਨਹੀਂ। ਜਿਹੜੀ ਚੀਜ਼ ਸਵਾਦ ਇਹਨੂੰ ਚਲਾਉਣ ਚ ਆਉਂਦਾ, ਤੁਹਾਨੂੰ ਵੀ ਤਾਂ ਪਤਾ ਹੀ ਆ, ਤੁਸੀਂ ਵੀ ਤਾਂ ਚਲਾਉਂਦੇ ਹੀ ਰਹਿੰਦੇ ਹੋ, ਪਤਾ ਹੀ ਆ, ਤਾਂ ਹੀ ਤੁਹਾਨੂੰ ਸ਼ੌਂਕ ਆ, ਹਨਾ। ਤੇ ਪਰ ਇਹਨੂੰ ਓਰੀਜਨਲ ਰੱਖਾਂਗੇ ਤਾਂ ਉਨਾ ਜ਼ਿਆਦਾ ਸਵਾਦ ਆ।